ਹੈ। ਇੰਨੀ ਗੱਲ ਕਹੀ ਉਹਨੇ ਤੇ ਕਹਿ ਕੇ ਉਹ ਚਲੇ ਗਏ।
ਓਕੇ, ਫਿਰ ਕਿੰਨੇ ਕਿੰਨੇ ਚਿਰ?
ਫਿਰ ਇਹ ਆਏ ਆ 24 ਤਰੀਕ ਨੂੰ ਸਵੇਰੇ ਇੱਕ ਤੜਕੇ ਜਾਣੀ ਕਿ।
ਕਿੰਨੇ ਕੁ ਦਿਨਾਂ ਬਾਅਦ ਫਿਰ ਆਏ
ਇਹ ਪਹਿਲਾਂ ਵੀਰਵਾਰ ਆਏ ਸੀ, ਫਿਰ ਸੋਮਵਾਰ ਆਏ। 20 ਤਰੀਕ ਨੂੰ ਪਹਿਲਾਂ ਜਾਣੀ ਕਿ ਆਏ, ਫਿਰ 24 ਤਰੀਕ ਨੂੰ ਸਵੇਰੇ ਤੜਕੇ ਆਏ ਜਿੱਦਾਂ।
ਜੀ।
ਹਾਂਜੀ, ਤੇ ਅਸੀਂ ਸੁੱਤੇ ਪਏ ਸੀਗੇ ਜਿੱਦਾਂ, ਸਾਨੂੰ ਕੋਈ ਪਤਾ ਨਹੀਂ। ਬਾਹਰ ਆਏ ਤਾਂ ਜੇ ਉਹਨਾਂ ਨੇ ਤਿੰਨ ਫਾਇਰ ਕੀਤੇ, ਠੀਕ ਹੈ, ਤਿੰਨ ਫਾਇਰ ਕੀਤੇ ਤੇ ਮੈਂ ਤਾਂ ਬੇਟੀ ਮਤਲਬ ਕਿ ਸੁੱਤੀਆਂ ਪਈਆਂ, ਜਦੋਂ ਉੱਠੀਆਂ ਤੇ ਬੇਟੀ ਮੈਨੂੰ ਕਹਿੰਦੀ, "ਮੰਮਾ, ਤੁਹਾਨੂੰ ਕੁਛ ਸੁਣਿਆ?" ਮੈਂ ਕਿਹਾ, "ਹਾਂ ਬੇਟਾ, ਮੈਨੂੰ ਸੁਣਿਆ ਕਿ ਜਿੱਦਾਂ ਪਟਾਕੇ ਚੱਲੇ ਹੁੰਦੇ ਆ।" ਠੀਕ ਹੈ, ਤੇ ਅਸੀਂ ਉੱਠ ਕੇ ਦੇਖਿਆ, ਸਾਨੂੰ ਕੁਛ ਨਹੀਂ ਮਿਲਿਆ। ਤੇ ਫਿਰ ਮੈਂ ਆਪਣੀ ਬੇਟੀ ਨੂੰ ਕਿਹਾ, "ਤੂੰ ਆਪਣਾ ਕੈਮਰਾ ਖੋਲ, ਖੋਲ ਕੇ ਦੇਖ ਕੀ ਆ, ਹਨਾ।"
ਜੀ।
ਤੇ ਫਿਰ ਜਦੋਂ ਇਸਨੇ ਆਪਣਾ ਕੈਮਰਾ ਖੋਲਿਆ ਤੇ ਉਹਦੇ ਵਿੱਚ ਗੱਡੀ ਆਈ ਆ, ਆ ਕੇ ਬੈਕ ਕਰਕੇ ਫਿਰ ਸਾਡੇ ਗੇਟ ਦੇ ਮੂਹਰੇ ਲੱਗ ਗਈ। ਗੇਟ ਦੇ ਮੂਹਰੇ ਖੜੀ ਹੋ ਕੇ ਗੱਡੀ ਦੇ ਵਿੱਚ ਉਹਨਾਂ ਨੇ ਬੈਠਿਆਂ ਨੇ ਤਿੰਨ ਫਾਇਰ ਕੀਤੇ। ਤਿੰਨ ਫਾਇਰ ਕੀਤੇ ਤਾਂ ਉਸੇ ਵੇਲੇ ਕਰਕੇ ਦੋ ਖੜ ਕੇ ਕੀਤੇ, ਇੱਕ ਚੱਲਦੇ ਚੱਲਦੇ ਚ ਕਰਕੇ ਉਹ ਚਲੇ ਗਏ।
ਠੀਕ ਆ, ਤੇ ਫਿਰ ਤੁਸੀਂ ਪੁਲਿਸ ਕਾਲ ਕੀਤੀ ਤੁਸੀਂ?
ਹਾਂਜੀ, ਅਸੀਂ 112 ਨੰਬਰ ਤੇ ਕਾਲ ਕੀਤੀ ਫਿਰ ਜਿੱਦਾਂ।
ਓਕੇ, ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆ ਗਈ ਸੀ। ਫਿਰ ਅਸੀਂ ਮਤਲਬ ਕਿ ਗੁਆਂਢੀਆਂ ਨੂੰ ਵੀ ਸਾਰਿਆਂ ਨੂੰ ਕਾਲ ਕੀਤੀ, ਸਾਰੇ ਗੁਆਂਢੀ ਵੀ ਮਤਲਬ ਕਿ ਸਾਰੇ ਆ ਗਏ।
ਓਕੇ।
ਹਾਂਜੀ, ਤੇ ਉਹ ਫਿਰ ਮਤਲਬ ਕਿ ਮੌਕੇ ਤੇ ਫਿਰ ਪੁਲਿਸ ਵੀ ਆ ਗਈ। ਉਹਨਾਂ ਨੇ ਮਤਲਬ ਕਿ ਖੋਲ ਵਗੈਰਾ ਜੋ ਸੀਗਾ ਉਹਨਾਂ ਦਾ, ਉਹਨਾਂ ਨੂੰ ਬਣਦਾ ਸਰਦਾ ਜੋ ਸੀਗਾ ਉਹਨਾਂ ਨੇ ਕੀਤਾ ਫਿਰ। ਹਾਂਜੀ।
ਠੀਕ ਆ।
ਹਾਂਜੀ।
ਤੇ ਕੀ ਕਾਰਵਾਈ ਹੋਈ ਹੁਣ?
ਹੁਣ ਉਹਨਾਂ ਨੇ ਪਹਿਲਾਂ ਤਾਂ ਸਾਨੂੰ ਮਤਲਬ ਕਿ ਕੁਛ ਉਹਨਾਂ ਨੇ ਦੱਸਿਆ ਕਰਿਆ ਹੀ ਨਹੀਂ, ਹਨਾ।
ਓਕੇ।
ਤੇ ਹੁਣ ਸਾਨੂੰ ਉਹਨਾਂ ਨੇ FIR, ਮਤਲਬ ਕਿ ਅੱਜ ਜਦੋਂ ਅਸੀਂ ਮਤਲਬ ਕਿ ਥੋੜਾ ਜ਼ੋਰ ਨਾਲ ਕਿਹਾ ਤੇ ਫਿਰ ਸਾਨੂੰ ਉਹਨਾਂ ਨੇ FIR ਦੀ ਕਾਪੀ ਮਤਲਬ ਕਿ ਦੇ ਹਾਂਜੀ।
FIR ਦਰਜ? FIR ਦਰਜ ਕਿਹਦੇ ਤੇ ਕੀਤੀ?
ਕਿੱਦਾਂ ਮਤਲਬ?
ਮੈਂ ਕਿਹਾ ਜਿਹੜੀ FIR ਦਰਜ ਹੋਈ ਆ, ਉਹ ਜਿਹੜੇ ਬੰਦਾ ਜਿਹੜੇ ਧਮਕੀ ਦਿੱਤੀ ਆ ਬੰਦੇ ਨੇ, ਉਹ ਤੇ ਹੋਈ ਆ ਨਾ?
ਹਾਂਜੀ, ਸੁਖਦੇਵ ਭੁੱਲਰ ਤੇ, ਹਾਂਜੀ, ਹਾਂਜੀ।
ਠੀਕ ਆ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ?
ਸਾਨੂੰ ਇਹ ਚਾਹੁੰਦੇ ਹਾਂ ਅਸੀਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਹੈ, ਤੇ ਸਾਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਹੈ ਨਾ।
ਠੀਕ ਆ।
ਹਾਂਜੀ।
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ, ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਏ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਸਾਡੇ ਕੋਲ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ CCTV ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ ਤੇ ਮੌਕੇ ਤੇ ਜਾ ਕੇ ਮੈਂ ਤੇ DSP ਸਾਹਿਬ ਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ, ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ USA ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ $8000 ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ।
ਜਿਸ ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ ਤੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਵੀਰ ਸਿੰਘ ਭੁੱਲਰ ਆ, ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ ਦੇ ਦੋ ਅਣਪਛਾਤੇ, ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟਰੇਸ ਕਰ ਲਿਆ। ਸੁਖਵੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟਰੇਸ ਕੀਤਾ ਜਾ ਰਿਹਾ।
ਸਰ, ਕੋਈ ਗ੍ਰਿਫਤਾਰੀ ਹੋਈ ਸਰ ਇਹ 'ਚ ਕੋਈ?
ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਜਲਦੀ ਇਹਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਫਾਇਰ ਹੋਏ ਸੀ?
ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਕੋਈ ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।
ਮੈਂ ਕੰਪਨੀ 'ਚ ਕੰਮ ਕਰਦਾ ਰੋਡ ਰੇਂਜ ਐਕਸਪ੍ਰੈਸ ਪਲੇਨਫੀਲਡ ਇੰਡੀਆਨਾ ਤੋਂ। ਇਹਨਾਂ ਦਾ ਯਾਰਡ ਹੈਗਾ ਵਾ ਬਰਾਊਨਸਬਰਗ ਇੰਡੀਆਨਾ ਦੇ ਵਿੱਚ ਤੇ ਆ ਇਹਨਾਂ ਦਾ DOT number. ਭਾਜੀ, ਮਿਹਨਤ ਵਾਲੀ ਗੱਲ ਆ, ਇਸ ਬੰਦੇ ਤੋਂ ਬਚ ਕੇ ਰਹੋ। ਇਹਦਾ ਨਾਂ ਹੈਗਾ ਸੁੱਖਾ ਭੁੱਲਰ ਤੇ ਇਹ ਇੱਕ ਹੋਰ ਕੰਪਨੀ ਖੋਲ ਰਿਹਾ, ਉਹਦਾ ਨਾਂ ਹੈਗਾ ਭੁੱਲਰ ਟਰੱਕਿੰਗ। ਪਲੀਜ਼ ਭਾਈ, ਇਸ ਬੰਦੇ ਤੋਂ ਕੰਮ ਤੇ ਨਾ ਲੱਗੋ। ਮੇਰਾ ਵੀ 8000 ਮਰਿਆ ਹੀ ਆ ਇੱਕ ਤਰ੍ਹਾਂ ਦਾ, ਪੈਸੇ ਪੂਸੇ ਨਹੀਂ ਦੇ ਰਿਹਾ। ਸੋ ਮੈਂ ਹੁਣ ਟਰੱਕ ਛੱਡ ਰਿਹਾ ਇਹਦੇ ਕੋਲ ਤੇ ਮੈਨੂੰ 4 ਦਿਨ ਤੋਂ ਕਹਿ ਰਿਹਾ ਕਿ ਪੈਸੇ ਪਾਏ ਆ, ਪੈਸੇ ਪਾਏ ਆ, ਟ੍ਰਾਂਜੈਕਸ਼ਨ ਕੀਤੀ ਆ। ਇਸ ਬੰਦੇ ਨੇ ਮੈਨੂੰ ਪੈਸਾ ਕੋਈ ਨਹੀਂ ਪਾਇਆ, ਫੁੱਦੂ ਬਣਾ ਰਿਹਾ ਵਾ। ਤੇ ਹੁਣ ਜਦ ਮੈਂ ਇੱਥੇ ਪਹੁੰਚਿਆ ਯਾਰਡ ਤੇ ਮੈਨੂੰ ਸ਼ਾਮ ਦਾ ਕਹਿ ਰਿਹਾ ਕਿ ਬਈ ਇੱਥੇ ਇੱਕ ਬੰਦਾ ਹੈਗਾ ਜੱਸੀ, ਉਹਨੂੰ ਦਿੱਤੇ ਆ ਪੈਸੇ $2500 ਤੇ ਇੱਥੇ ਆ ਕੇ ਪੈਸੇ ਲੈ ਲਾ। ਤੇ ਮੈਂ ਬੜੀ ਇਮਾਨਦਾਰੀ ਨਾਲ ਭਾਜੀ ਕੋਲ ਇੱਥੇ ਟਰੱਕ ਲੈ ਕੇ ਆਇਆ ਯਾਰਡ ਦੇ ਵਿੱਚ ਟਰੱਕ ਛੱਡਣ ਲਈ ਕਿ ਚੱਲ ਮੈਨੂੰ ਭਾਜੀ ਪੈਸੇ ਦੇ ਦਿਓ, then I will go. ਰਾਤ ਦੇ ਇਸ ਵੇਲੇ ਵੱਜ ਚੁੱਕੇ ਆ 1:30, 1:45 ਤੇ ਮੇਰੀ ਫੈਮਿਲੀ ਮੈਨੂੰ ਪਿਕ ਕਰਨ ਆ ਰਹੀ ਹੈ ਮਿਸ਼ੀਗਨ ਤੋਂ, ਆਲਮੋਸਟ 200 ਮਾਈਲ ਤੋਂ। Then ਇਸ ਬੰਦੇ ਨੇ ਪੈਸੇ ਨਹੀਂ ਇਹਨੇ ਮੈਨੂੰ ਦਿੱਤੇ ਹੈਗੇ ਹੱਲੇ। ਤੇ ਪਲੀਜ਼ ਐਦਾਂ ਦੇ ਧੋਖੇ ਤੁਹਾਡੇ ਨਾਲ ਵੀ ਹੋਣੇ ਆ, ਇਸ ਬੰਦੇ ਨਾਲ ਨਾ ਕੰਮ ਕਰੋ। Thank you. ਇਹਦਾ ਦੁਬਾਰਾ ਤੋਂ ਮੈਂ ਫੇਰ ਦਿਖਾ ਦਿੰਦਾ ਕਿ ਰੋਡ ਰੇਂਜ ਐਕਸਪ੍ਰੈਸ ਪਲੇਨਫੀਲਡ ਇੰਡੀਆਨਾ ਤੇ ਆ ਇਹਨਾਂ ਦਾ DOT number ਆ। ਹੋਰ ਨਵੀਂ ਕੰਪਨੀ ਸਟਾਰਟ ਕਰ ਰਿਹਾ, ਉਹਦਾ ਨਾਮ ਹੈਗਾ ਭੁੱਲਰ ਟਰੱਕਿੰਗ। ਪਲੀਜ਼ ਇਹਨਾਂ ਤੋਂ ਬਚ ਕੇ ਰਹੀਓ। Thank you.
ਮੇਰਾ ਨਾਮ ਨੀਰੂ ਜੱਸਲ।
ਸਾਨੂੰ ਪਤਾ ਲੱਗਾ ਹੈ ਕਿ ਪਿਛਲੇ ਦਿਨੀ 2-3 ਦਿਨ ਦੇ ਵਿੱਚ ਤੁਹਾਡੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਹੈਗੀਆਂ ਰਾਤ ਦੇ ਸਮੇਂ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ ਜੀ?
ਸਰ, ਮੇਰੇ ਬੇਟੇ ਨੇ ਬਾਹਰ ਕੰਮ ਕੀਤਾ ਸੀ, ਉਹਨੂੰ ਪੈਸੇ ਨਹੀਂ ਦਿੱਤੇ ਉਹਨਾਂ ਨੇ ਕੰਪਨੀ ਵਾਲੇ।
ਕਿੱਥੇ ਤੁਹਾਡਾ ਬੇਟਾ ਕਿੱਥੇ ਜੀ?
ਅਮਰੀਕਾ।
ਅਮਰੀਕਾ ਜਾ?
ਹਾਂਜੀ।
ਕਾਹਦਾ ਕੰਮ ਕਰਦੇ ਹੋ?
ਉਹ ਟਰੱਕ ਚਲਾਉਂਦਾ ਸੀ।
ਓਕੇ, ਪੈਸੇ ਕਿੱਥੋਂ ਨਹੀਂ ਮਿਲੇ ਉਹਨੂੰ?
ਉਹ ਕੰਪਨੀ ਵਾਲੇ ਤੋਂ ਪੈਸੇ ਨਹੀਂ ਮਿਲੇ ਉਹਨੂੰ।
ਅੱਛਾ ਜੀ, ਫਿਰ?
$8000 ਸੀ, ਉਹਨਾਂ ਨੇ ਦਿੱਤਾ ਨਹੀਂ। ਮੇਰੇ ਬੇਟੇ ਨੇ ਉਹਨਾਂ ਦੀ ਕੰਪਨੀ ਦੀ ਵੀਡੀਓ, ਟਰੱਕ ਦੀ ਵੀਡੀਓ ਬਣਾ ਕੇ ਮਤਲਬ ਕਿ ਵਾਇਰਲ ਕਰਤੀ ਤੇ ਉਹਨੇ ਪਿੱਛੇ ਪਤਾ ਨਹੀਂ ਇੱਧਰ ਕਿਹਨਾਂ ਨੂੰ ਹਾਇਰ ਕੀਤਾ, ਕਿਹਨਾਂ ਨੂੰ ਨਹੀਂ ਕੀਤਾ, ਹਨਾ।
ਕੰਪਨੀ ਵਾਲੇ ਨੇ?
ਹਾਂਜੀ।
ਕੀ ਨਾਮ ਕੁਝ ਪਤਾ ਨਾ ਉਹਦਾ?
ਉਹਨਾਂ ਦਾ ਉਹ ਜਿਹੜਾ ਕੰਪਨੀ ਵਾਲਾ, ਉਹਦਾ ਨਾਂ ਭੁੱਲਰ ਆ ਉਹ।
ਓਕੇ ਜੀ।
ਹਾਂਜੀ।
ਅੱਛਾ, ਫਿਰ?
ਸੁਖਬੀਰ ਸਿੰਘ ਭੁੱਲਰ। ਤੇ ਉਸ ਤੋਂ ਬਾਅਦ ਉਹ ਬੰਦੇ ਸਾਡੇ ਘਰ ਆਏ, ਉਹਨਾਂ ਨੇ ਆਏ ਤੇ ਉਹ ਸਾਨੂੰ ਆ ਕੇ ਕਹਿਣ ਲੱਗੇ ਕਿ ਵੀ ਤੁਸੀਂ ਆਪਣੇ ਬੇਟੇ ਨੂੰ ਕਹੋ ਕਿ ਇਹ ਵੀਡੀਓ ਡਿਲੀਟ ਕਰ ਦੇਵੇ, ਜੋ ਤੁਹਾਡਾ ਬਣਦਾ ਸਰਦਾ ਅਸੀਂ ਦੇ ਦਾਂਗੇ। ਠੀਕ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮਤਲਬ ਕਿ ਉਹ ਕਹਿੰਦੇ ਅਸ਼ਲੀਲ ਵੀਡੀਓ ਆ, ਹਨਾ। ਅਸੀਂ ਕਿਹਾ ਉਹ ਅਸ਼ਲੀਲ ਵੀਡੀਓ ਨਹੀਂ ਹੈਗੀ, ਬੇਟੇ ਸਾਡੇ ਨੇ ਕੰਮ ਕੀਤਾ ਸੀ, ਉਹਦੀ ਵੀਡੀਓ ਆ ਉਹ। ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਸੀਂ ਉਹਨੂੰ ਕਹੋ ਵੀ ਵੀਡੀਓ ਇਹ ਡਿਲੀਟ ਕਰ ਦੇਵੇ। ਠੀਕ ਹੈ। ਅਸੀਂ ਕਿਹਾ ਤੁਸੀਂ ਉਹਨਾਂ ਨਾਲ ਗੱਲ ਕਰੋ ਹਨਾ, ਵੀ ਸਾਡਾ ਇਹਦੇ ਵਿੱਚ ਕੋਈ ਕੰਮ ਨਹੀਂ ਹੈਗਾ ਹਨਾ, ਸਾਡਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ, ਉਹਨੇ ਕੰਮ ਕੀਤਾ ਆ, ਠੀਕ ਹੈ, ਤੁਸੀਂ ਉਹਨੂੰ ਪੈਸੇ ਦੇ ਦਿਓ, ਵੀਡੀਓ ਡਿਲੀਟ ਕਰ ਦਊਗਾ। ਠੀਕ ਹੈ। ਕਹਿੰਦਾ ਜੋ ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਮੈਡਮ, ਤੁਸੀਂ ਉਸ ਗੱਲ ਨੂੰ ਸਮਝੋ। ਕਹਿੰਦੇ ਅਸੀਂ ਕਹਿੰਦੇ ਆਪਣੇ ਮੂੰਹੋਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੇ। ਠੀਕ ਹੈ, ਤੇ ਇਹ ਤੁਸੀਂ ਆਪ ਸਮਝਦਾਰ ਆ ਵੀ ਇਸ ਗੱਲ ਨੂੰ ਸਮਝੋ ਕਹਿੰਦੇ ਨਾ। ਫਿਰ ਮੈਨੂੰ ਉਹਨੇ ਜ਼ਬਰ ਮਤਲਬ ਕਿ ਕਿਹਾ, ਕਹਿੰਦਾ ਮਾਤਾ ਜੋ ਤੁਹਾਨੂੰ ਅਸੀਂ ਸਮਝਾਉਣਾ ਚਾਹੁੰਦੇ ਉਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਹਿੰਦੇ। ਠੀਕ ਹੈ। ਤੇ ਅਸੀਂ ਫਿਰ ਕਿਹਾ ਵੀ ਸਾਨੂੰ ਸਮਝ ਨਹੀਂ ਆਈ ਤੁਸੀਂ ਕੀ ਕਹਿਣਾ ਚਾਹੁੰਦੇ ਆ, ਸਾਨੂੰ ਚੰਗੀ ਤਰ੍ਹਾਂ ਦੱਸੋ, ਸਾਨੂੰ ਸਮਝ ਨਹੀਂ ਆਈ ਤੁਹਾਡੀ ਵੀ ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਆ। ਠੀਕ ਹੈ। ਤੇ ਅਸੀਂ ਸਾਰੇ ਮਿਲ ਕੇ ਬੈਠੇ ਸੀਗੇ ਬਾਹਰ, ਸਾਡੇ ਰਿਲੇਟਿਵ ਸੀਗੇ ਸਾਰੇ ਹਨਾ। ਤੇ ਫਿਰ ਉਹ ਕਹਿੰਦੇ ਅਸੀਂ ਦੁਬਾਰਾ ਫਿਰ ਆਵਾਂਗੇ। ਠੀਕ।